ਬ੍ਰੇਕ ਮਾਰ, ਦਿਖਾਈ ਨਹੀਂ ਦਿੰਦਾ ਅੱਗੇ ਵੀਆਈਪੀ ਰਸਤਾ ਹੈ? ਕੱਲ ਛੱਬੀ ਜਨਵਰੀ ਹੈ। ਪੁੱਤਰਾ, ਮੈਨੂੰ ਪਤਾ ਹੈ ਕੱਲ ਛੱਬੀ ਜਨਵਰੀ ਹੈ, ਮੈਂ ਤਾਂ ਬਸ ਸਕੂਲ ਜਾ ਰਿਹਾ ਸੀ। ਜਾਣ ਦੇ ਪੁੱਤ, ਬੱਚਾ ਉਡੀਕਦਾ ਹੋਊ। ਇੱਥੇ ਡੀਸੀ ਸਾਹਿਬ ਦਾ ਦੌਰਾ ਹੈ ਤੇ ਤੈਨੂੰ ਪੋਤੇ ਦੀ ਪਈ ਹੈ। ਕੱਢ ਕਾਗਜ਼, ਲਾਇਸੈਂਸ ਦਿਖਾ, ਪ੍ਰਦੂਸ਼ਣ ਦਾ ਕਾਰਡ ਦਿਖਾ।
ਕੱਲ੍ਹ ਛੱਬੀ ਜਨਵਰੀ, ਪੂਰਾ ਦੇਸ਼ ਗਣਤੰਤਰ ਦਿਵਸ ਮਨਾਉਣ ਦੀ ਤਿਆਰੀ ਕਰ ਰਿਹਾ ਹੈ। ਸ਼ਹਿਰ ਦੇ ਹਰ ਖੰਭੇ ਤੇ ਤਿਰੰਗਾ ਲਹਿਰਾ ਰਿਹਾ ਹੈ ਅਤੇ ਲਾਊਡ ਸਪੀਕਰਾਂ ਤੇ ਸ਼ਹੀਦਾਂ ਨੂੰ ਯਾਦ ਕੀਤਾ ਜਾ ਰਿਹਾ ਹੈ। ਪਰ ਅਫਸੋਸ, ਜਿਸ ਦੇਸ਼ ਦੇ ਸੰਵਿਧਾਨ ਨੇ ਹਰ ਨਾਗਰਿਕ ਨੂੰ ਬਰਾਬਰ ਦਾ ਹੱਕ ਦਿੱਤਾ ਹੈ, ਅੱਜ ਉਸੇ ਦੇਸ਼ ਦੀ ਸੜਕ 'ਤੇ ਵਰਦੀ ਦੇ ਹੰਕਾਰ ਨੇ ਇੱਕ ਬਜ਼ੁਰਗ ਦੀ ਇੱਜ਼ਤ ਨੂੰ ਪੈਰਾਂ ਹੇਠ ਰੋਲ ਦਿੱਤਾ ਹੈ। ਜ਼ਿਲ੍ਹੇ ਦੇ ਮੁੱਖ ਚੌਂਕ ਤੇ ਨਾਕਾ ਲੱਗਿਆ ਹੋਇਆ ਹੈ। ਸੁਰੱਖਿਆ ਬਹੁਤ ਸਖਤ ਹੈ, ਕਿਉਂਕਿ ਖਬਰ ਸੀ ਕਿ ਸ਼ਾਮ ਨੂੰ ਡਿਪਟੀ ਕਮਿਸ਼ਨਰ ਸਾਹਿਬ ਪਰੇਡ ਗਰਾਊਂਡ ਦਾ ਜਾਇਜ਼ਾ ਲੈਣ ਆਉਣਗੇ। ਇਸੇ ਤਣਾਅ ਦੇ ਵਿੱਚ ਪੁਲਿਸ ਵਾਲੇ ਹਰ ਆਉਣ ਜਾਣ ਵਾਲੇ ਨੂੰ ਸ਼ੱਕ ਦੀ ਨਿਗਾਹ ਨਾਲ ਦੇਖ ਰਹੇ ਸੀ। ਸਿਪਾਹੀ ਜਗਤਾਰ ਸਿੰਘ ਦੀ ਡਿਊਟੀ ਸਵੇਰ ਤੋਂ ਲੱਗੀ ਹੋਈ ਸੀ ਅਤੇ ਭੁੱਖ ਪਿਆਸ ਕਾਰਨ ਉਹ ਖਿਝਿਆ ਹੋਇਆ ਸੀ। ਉਸੇ ਵੇਲੇ ਭੀੜ ਵਿੱਚੋਂ ਇੱਕ ਪੁਰਾਣਾ ਬਜਾਜ ਚੇਤਕ ਸਕੂਟਰ ਆਉਂਦਾ ਦਿਖਾਈ ਦਿੱਤਾ। ਉਸ ਤੇ ਸਵਾਰ ਬਾਪੂ ਕਰਤਾਰ ਸਿੰਘ, ਅੱਸੀ ਸਾਲ ਦੀ ਉਮਰ, ਕਮਜ਼ੋਰ ਸਰੀਰ, ਪਰ ਚਿਹਰੇ ਤੇ ਇੱਕ ਵੱਖਰਾ ਹੀ ਜਲਾਲ। ਬਾਪੂ ਜੀ ਦੇ ਪੋਤੇ ਨੇ ਕੱਲ੍ਹ ਹੋਣ ਵਾਲੀ ਪਰੇਡ ਦੇ ਵਿੱਚ ਭਾਗ ਲੈਣਾ ਸੀ ਅਤੇ ਉਹ ਘਰ ਆਪਣੀ ਵਰਦੀ ਭੁੱਲ ਆਇਆ। ਬਾਪੂ ਜੀ ਬੜੇ ਚਾਅ ਨਾਲ ਉਸ ਦੀ ਵਰਦੀ ਪ੍ਰੈਸ ਕਰਕੇ ਲਿਫਾਫੇ ਵਿੱਚ ਪਾ ਕੇ ਦੇਣ ਜਾ ਰਹੇ ਸੀ। ਉਹਨਾਂ ਦੇ ਸਕੂਟਰ ਦੇ ਅਗਲੇ ਹਿੱਸੇ ਤੇ ਇੱਕ ਛੋਟਾ ਜਿਹਾ ਤਿਰੰਗਾ ਝੰਡਾ ਵੀ ਲੱਗਿਆ ਹੋਇਆ ਸੀ, ਜੋ ਹਵਾ ਦੇ ਵਿੱਚ ਫੜਫੜਾ ਰਿਹਾ ਸੀ। ਜਦੋਂ ਸਿਪਾਹੀ ਜਗਤਾਰ ਸਿੰਘ ਨੇ ਇੱਕ ਬਜ਼ੁਰਗ ਨੂੰ ਵੀਆਈਪੀ ਰਸਤੇ ਵੱਲ ਆਉਂਦੇ ਦੇਖਿਆ ਤਾਂ ਉਸਨੇ ਬੇਰਹਿਮੀ ਨਾਲ ਸਕੂਟਰ ਰੋਕਿਆ। ਬਾਪੂ ਜੀ ਨੇ ਬੜੀ ਨਿਮਰਤਾ ਨਾਲ ਕਿਹਾ, "ਪੁੱਤ, ਮੈਂ ਜਲਦੀ ਮੁੜ ਆਵਾਂਗਾ, ਮੇਰਾ ਪੋਤਾ ਉਡੀਕਦਾ ਹੈ।" ਪਰ ਜਗਤਾਰ ਸਿੰਘ ਨੂੰ ਤਾਂ ਬਸ ਆਪਣੀ ਤਾਕਤ ਦਿਖਾਉਣ ਦਾ ਮੌਕਾ ਹੀ ਚਾਹੀਦਾ ਸੀ। ਉਸਨੇ ਕਾਗਜ਼ਾਂ ਦੀ ਮੰਗ ਕੀਤੀ। ਜਦੋਂ ਬਾਪੂ ਜੀ ਨੇ ਕਿਹਾ ਕਿ ਕਾਗਜ਼ ਘਰ ਰਹਿ ਗਏ ਨੇ ਅਤੇ ਉਹ ਫੋਨ ਤੇ ਗੱਲ ਕਰਵਾ ਸਕਦੇ ਨੇ, ਤਾਂ ਜਗਤਾਰ ਸਿੰਘ ਦੀ ਹਉਮੈ ਨੂੰ ਸੱਟ ਵੱਜ ਗਈ। ਉਸਨੇ ਸੋਚਿਆ ਕਿ ਇਹ ਬੁੱਢਾ ਮੈਨੂੰ ਡਰਾ ਰਿਹਾ ਹੈ ਅਤੇ ਫਿਰ ਸੜਕ ਦੇ ਵਿਚਕਾਰ ਜਿੱਥੇ ਉੱਪਰ ਦੇਸ਼ ਦਾ ਝੰਡਾ ਲਹਿਰਾ ਰਿਹਾ ਸੀ, ਉੱਥੇ ਹੇਠਾਂ ਦੇਸ਼ ਦੇ ਇੱਕ ਬਜ਼ੁਰਗ ਨਾਗਰਿਕ ਦੇ ਮੂੰਹ ਤੇ ਥੱਪੜ ਮਾਰਿਆ ਗਿਆ। ਥੱਪੜ ਇੰਨਾ ਜ਼ੋਰਦਾਰ ਕਿ ਬਾਪੂ ਜੀ ਸਕੂਟਰ ਦਾ ਭਾਰ ਨਾ ਸਹਾਰ ਸਕੇ ਅਤੇ ਸੜਕ ਤੇ ਡਿੱਗ ਪਏ। ਉਹਨਾਂ ਦੀ ਦਸਤਾਰ ਮਿੱਟੀ ਦੇ ਵਿੱਚ ਰੁਲ ਗਈ। ਉਹ ਛੋਟਾ ਜਿਹਾ ਤਿਰੰਗਾ ਝੰਡਾ ਵੀ ਸਕੂਟਰ ਦੇ ਨਾਲ ਹੀ ਜ਼ਮੀਨ ਤੇ ਡਿੱਗ ਪਿਆ। ਆਸ-ਪਾਸ ਦੇ ਲੋਕ ਰੁਕ ਗਏ। ਸਭ ਦੇ ਦਿਲ ਵਿੱਚ ਦਰਦ ਹੋਇਆ, ਪਰ ਪੁਲਿਸ ਦੇ ਡਰ ਕਾਰਨ ਕੋਈ ਬੋਲਿਆ ਹੀ ਨਹੀਂ। ਸਿਪਾਹੀ ਜਗਤਾਰ ਸਿੰਘ ਨੇ ਬਾਪੂ ਜੀ ਨੂੰ ਕਾਲਰ ਤੋਂ ਫੜ ਕੇ ਉਠਾਇਆ ਨਹੀਂ, ਸਗੋਂ ਠੁੱਡਾ ਮਾਰ ਕੇ ਕਿਹਾ, "ਉੱਠ ਓਏ ਡਰਾਮੇਬਾਜ਼, ਵੱਡਾ ਆਇਆ ਦੇਸ਼ ਭਗਤ, ਜੇ ਹੁਣ ਤੂੰ ਇੱਥੋਂ ਨਾ ਗਿਆ ਤਾਂ ਤੈਨੂੰ ਹਵਾਲਾਤ ਵਿੱਚ ਬੰਦ ਕਰਕੇ ਛੱਬੀ ਜਨਵਰੀ ਦੀ ਪਰੇਡ ਥਾਣੇ ਵਿੱਚ ਦਿਖਾਵਾਂਗਾ। ਉਹਨਾਂ ਨੇ ਉਸ ਮਿੱਟੀ ਵਿੱਚ ਡਿੱਗੇ ਤਿਰੰਗੇ ਨੂੰ ਚੁੱਕ ਕੇ ਚੁੰਮਿਆ ਅਤੇ ਆਪਣੀ ਜੇਬ ਵਿੱਚ ਪਾ ਲਿਆ। ਉਹਨਾਂ ਦੀਆਂ ਅੱਖਾਂ ਵਿੱਚ ਅੱਗ ਨਹੀਂ, ਇੱਕ ਡੂੰਘਾ ਸਮੁੰਦਰ ਸੀ। ਉਹਨਾਂ ਨੇ ਜਗਤਾਰ ਸਿੰਘ ਵੱਲ ਦੇਖਿਆ, ਬੜੇ ਠਰਮੇ ਦੇ ਨਾਲ ਕਿਹਾ, ਜਵਾਨਾ, ਜਿਸ ਵਰਦੀ ਦਾ ਤੈਨੂੰ ਮਾਣ ਹੈ, ਇਹ ਦੇਸ਼ ਦੀ ਰਾਖੀ ਲਈ ਹੈ, ਬਜ਼ੁਰਗਾਂ ਨੂੰ ਰੋਲਣ ਲਈ ਨਹੀਂ। ਅੱਜ ਤੂੰ ਮੇਰੇ ਮੂੰਹ ਤੇ ਥੱਪੜ ਨਹੀਂ ਮਾਰਿਆ, ਅੱਜ ਤੂੰ ਆਪਣੇ ਆਉਣ ਵਾਲੇ ਕੱਲ੍ਹ ਤੇ ਥੱਪੜ ਮਾਰ ਲਿਆ ਹੈ। ਮੇਰਾ ਪੁੱਤ ਵੀ ਅਫਸਰ ਹੈ, ਪਰ ਮੈਂ ਉਸ ਨੂੰ ਸਿਖਾਇਆ ਸੀ ਕਿ ਅਸਲੀ ਸਲੂਟ ਕੁਰਸੀ ਨੂੰ ਨਹੀਂ, ਕਿਰਦਾਰ ਨੂੰ ਵੱਜਦਾ ਹੈ। ਸਿਪਾਹੀ ਜਗਤਾਰ ਸਿੰਘ ਹੱਸਿਆ, ਚੱਲ ਚੱਲ, ਤੇਰਾ ਪੁੱਤ ਕੋਈ ਹੋਊ ਕਿਸੇ ਦਫ਼ਤਰ ਦੇ ਵਿੱਚ ਚਪੜਾਸੀ, ਤੂੰ ਫੋਨ ਕਰਕੇ ਬੁਲਾ ਲੈ ਜਿਹਨੂੰ ਬੁਲਾਉਣਾ ਹੈ, ਮੈਂ ਇੱਥੇ ਹੀ ਖੜਾ ਹਾਂ। ਜਗਤਾਰ ਸਿੰਘ ਇਹ ਨਹੀਂ ਸੀ ਜਾਣਦਾ ਕਿ ਜਿਸ ਨੂੰ ਉਹ ਚਪੜਾਸੀ ਸਮਝ ਰਿਹਾ ਹੈ, ਕੁਝ ਹੀ ਦੇਰ ਵਿੱਚ ਉਸੇ ਚੌਂਕ ਤੇ ਉਸ ਪੁੱਤ ਦੀ ਗੱਡੀ ਦੇ ਅੱਗੇ ਪੂਰਾ ਜ਼ਿਲ੍ਹਾ ਸਲੂਟ ਮਾਰਨ ਲਈ ਖੜਾ ਹੋਵੇਗਾ। ਉਸੇ ਭਰੇ ਚੌਂਕ ਦੇ ਵਿੱਚ ਥੱਪੜ ਦੀ ਗੂੰਜ ਭਾਵੇਂ ਦਬ ਗਈ ਸੀ, ਪਰ ਬਾਪੂ ਕਰਤਾਰ ਸਿੰਘ ਦੇ ਅੰਦਰ ਇੱਕ ਜਵਾਲਾਮੁਖੀ ਦਹਿਕ ਰਿਹਾ ਸੀ। ਉਹਨਾਂ ਨੇ ਕੰਬਦੇ ਹੱਥਾਂ ਨਾਲ ਸੜਕ ਤੇ ਡਿੱਗੇ ਉਹ ਛੋਟੇ ਜਿਹੇ ਤਿਰੰਗੇ ਝੰਡੇ ਨੂੰ ਚੁੱਕਿਆ, ਉਸ ਤੇ ਲੱਗੀ ਮਿੱਟੀ ਨੂੰ ਆਪਣੀ ਕਮੀਜ਼ ਦੇ ਨਾਲ ਸਾਫ਼ ਕਰ ਲਿਆ ਅਤੇ ਬੜੇ ਸਤਿਕਾਰ ਨਾਲ ਆਪਣੀ ਜੇਬ ਦੇ ਵਿੱਚ ਪਾਇਆ ਤੇ ਆਪਣੀ ਦਸਤਾਰ ਵੀ ਸਿੱਧੀ ਕੀਤੀ। ਗੱਲ੍ਹ ਤੇ ਛਪੀਆਂ ਉਂਗਲਾਂ ਦੇ ਨਿਸ਼ਾਨ ਹਲੇ ਵੀ ਲਾਲ ਸੀ। ਸਿਪਾਹੀ ਜਗਤਾਰ ਸਿੰਘ ਹਲੇ ਵੀ ਆਪਣੀ ਆਕੜ ਦੇ ਵਿੱਚ ਉਹ ਆਪਣੀ ਲਾਠੀ ਨਾਲ ਸਕੂਟਰ ਦੇ ਟਾਇਰ ਤੇ ਵਾਰ ਕਰਦਾ ਹੋਇਆ ਬੋਲਿਆ, ਕਿਉਂ ਬਾਬਾ, ਆ ਗਿਆ ਸਵਾਦ? ਮੈਂ ਕਿਹਾ ਸੀ ਨਾ ਕਿ ਇਹ ਇਹ ਵੀ ਆਈ ਪੀ ਰਸਤਾ ਹੈ, ਇੱਥੇ ਸਿਰਫ ਲਾਲ ਬੱਤੀਆਂ ਵਾਲੀਆਂ ਗੱਡੀਆਂ ਲੰਘਦੀਆਂ ਨੇ, ਤੇਰੇ ਵਰਗੇ ਖਟਾਰਾ ਸਕੂਟਰ ਵਾਲੇ ਨਹੀਂ। ਹੁਣ ਖੜਾ ਕੀ ਦੇਖ ਰਿਹਾ ਹੈ? ਚੁੱਕ ਆਪਣਾ ਕਬਾੜ ਤੇ ਨਿਕਲ ਜਾ, ਨਹੀਂ ਤਾਂ ਅੰਦਰ ਕਰਕੇ ਦੇਸ਼ ਧਰੋਹ ਦਾ ਪਰਚਾ ਪਾ ਦੇਵਾਂਗਾ। ਬਾਪੂ ਜੀ ਨੇ ਜਗਤਾਰ ਸਿੰਘ ਦੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਦੇਖਿਆ। ਉਹਨਾਂ ਦੀਆਂ ਅੱਖਾਂ ਵਿੱਚ ਡਰ ਨਹੀਂ, ਬਲਕਿ ਇੱਕ ਅਜਿਹਾ ਠਰਮਾ ਸੀ ਜੋ ਤੂਫਾਨ ਤੋਂ ਪਹਿਲਾਂ ਸਮੁੰਦਰ ਦੇ ਵਿੱਚ ਹੁੰਦਾ ਹੈ। ਉਹਨਾਂ ਨੇ ਆਪਣੀ ਜੇਬ ਵਿੱਚੋਂ ਇੱਕ ਪੁਰਾਣਾ ਜਿਹਾ ਫੋਨ ਕੱਢਿਆ। ਜਗਤਾਰ ਸਿੰਘ ਨੇ ਮਜ਼ਾਕ ਉਡਾਇਆ, ਲਓ ਜੀ, ਬਾਬਾ ਜੀ ਹੁਣ ਫੋਨ ਕਰਨਗੇ। ਕਿਹਨੂੰ ਕਰੇਂਗਾ ਬਾਬਾ, ਸਰਪੰਚ ਨੂੰ ਜਾਂ ਕਿਸੇ ਹੋਰ ਕੌਂਸਲਰ ਨੂੰ? ਕਰ ਲੈ ਜਿਹਨੂੰ ਮਰਜ਼ੀ, ਅੱਜ ਤੈਨੂੰ ਇੱਥੋਂ ਰੱਬ ਵੀ ਨਹੀਂ ਛੁਡਾ ਸਕਦਾ। ਬਾਪੂ ਜੀ ਨੇ ਕਿਸੇ ਦੀ ਪਰਵਾਹ ਕੀਤੇ ਬਿਨਾਂ ਇੱਕ ਨੰਬਰ ਡਾਇਲ ਕਰ ਦਿੱਤਾ। ਫੋਨ ਦੀ ਘੰਟੀ ਵੱਜੀ, ਦੂਜੇ ਪਾਸੇ ਫੋਨ ਚੁੱਕਿਆ ਗਿਆ। ਬਾਪੂ ਜੀ ਨੇ ਬਹੁਤ ਹੀ ਧੀਮੀ ਅਤੇ ਭਰੀ ਹੋਈ ਆਵਾਜ਼ ਦੇ ਵਿੱਚ ਕਿਹਾ, ਹੈਲੋ, ਹਾਂ ਪੁੱਤ, ਮੈਂ ਹਾਂ, ਮੈਂ ਮੇਨ ਚੌਂਕ ਤੇ ਖੜਾ ਹਾਂ। ਨਹੀਂ ਨਹੀਂ, ਮੈਂ ਠੀਕ ਹਾਂ, ਬਸ ਤੇਰੇ ਪੁੱਤ ਦੀ ਵਰਦੀ ਦੇਣ ਆ ਰਿਹਾ ਸੀ, ਪਰ ਇੱਕ ਸਰਕਾਰੀ ਮੁਲਾਜ਼ਮ ਨੇ ਰੋਕ ਲਿਆ ਹੈ। ਉਸਨੇ ਸ਼ਾਇਦ ਮੇਰੀ ਪੱਗ ਨੂੰ ਗਲਤੀ ਦੇ ਨਾਲ ਹੱਥ ਪਾ ਦਿੱਤਾ ਹੈ। ਹਾਂ, ਉਹ ਕਹਿੰਦਾ ਹੈ ਇਹ ਰਸਤਾ ਸਿਰਫ ਵੱਡੇ ਅਫਸਰਾਂ ਲਈ ਹੈ, ਮੇਰੇ ਵਰਗੇ ਬਜ਼ੁਰਗਾਂ ਲਈ ਨਹੀਂ। ਜੇ ਤੂੰ ਵਿਹਲਾ ਹੈ ਤਾਂ ਆ ਕੇ ਦੱਸ ਦੇਵੀਂ ਕਿ ਇਹ ਰਸਤਾ ਕਿਸ ਦਾ ਹੈ। ਬਸ ਇੰਨੀ ਗੱਲ ਹੋਈ, ਅਤੇ ਫੋਨ ਕੱਟ ਦਿੱਤਾ ਗਿਆ। ਕੋਈ ਚੀਕ ਚਿਹਾੜਾ ਨਹੀਂ, ਕੋਈ ਸ਼ਿਕਾਇਤ ਨਹੀਂ, ਬਸ ਇੱਕ ਪਿਓ ਦਾ ਦਰਦ ਸੀ ਜੋ ਉਸਨੇ ਆਪਣੇ ਪੁੱਤ ਤੱਕ ਪਹੁੰਚਾ ਦਿੱਤਾ ਸੀ। ਜਗਤਾਰ ਸਿੰਘ ਜ਼ੋਰ ਨਾਲ ਹੱਸਿਆ, "ਵਾਹ ਬਾਬਾ, ਬੜੀ ਐਕਟਿੰਗ ਆਉਂਦੀ ਹੈ ਤੈਨੂੰ। ਵਿਹਲਾ ਹੈਂ ਜਾ ਜਾਈਂ, ਵਿਹਲਾ ਹੈਂ ਤਾਂ ਆ ਜਾਈਂ, ਜਿਵੇਂ ਤੇਰਾ ਮੁੰਡਾ ਇਸ ਜ਼ਿਲ੍ਹੇ ਦਾ ਮਾਲਕ ਹੋਵੇ। ਓਏ ਹਵਾਲਦਾਰ, ਇਸ ਦਾ ਸਕੂਟਰ ਸਾਈਡ 'ਤੇ ਲਗਾਓ ਅਤੇ ਇਸ ਨੂੰ ਥਾਣੇ ਲੈ ਕੇ ਚੱਲੋ। ਬਹੁਤ ਹੋ ਗਿਆ ਡਰਾਮਾ।" ਪਰ ਜਗਤਾਰ ਸਿੰਘ ਨੂੰ ਇਹ ਪਤਾ ਨਹੀਂ ਸੀ ਕਿ ਉਸ ਫੋਨ ਕਾਲ ਕੱਟਦੇ ਹੀ ਸ਼ਹਿਰ ਦੇ ਦੂਜੇ ਪਾਸੇ ਡਿਪਟੀ ਕਮਿਸ਼ਨਰ ਡੀਸੀ ਦੇ ਦਫ਼ਤਰ ਦੇ ਵਿੱਚ ਭੂਚਾਲ ਹੀ ਆ ਗਿਆ ਸੀ। ਉਸੇ ਵੇਲੇ ਸਿਪਾਹੀ ਜਗਤਾਰ ਸਿੰਘ ਦੇ ਵਾਇਰਲੈਸ ਸੈੱਟ ਤੇ ਇੱਕ ਅਜੀਬ ਜਿਹੀ ਹਲਚਲ ਸ਼ੁਰੂ ਹੋ ਗਈ। "Alpha one to all units, alert, alert! ਵੱਡੀ ਮੂਵਮੈਂਟ ਸ਼ੁਰੂ ਹੋ ਚੁੱਕੀ ਹੈ। ਡੀਸੀ ਸਾਹਿਬ ਦਾ ਕਾਫਲਾ ਅਚਾਨਕ ਦਫ਼ਤਰ ਤੋਂ ਨਿਕਲ ਚੁੱਕਾ ਹੈ। ਉਹ ਪਰੇਡ ਗਰਾਊਂਡ ਨਹੀਂ ਜਾ ਰਹੇ, ਉਹ ਮੇਨ ਚੌਂਕ ਵੱਲ ਆ ਰਹੇ ਨੇ। ਸਾਰੇ ਰਸਤੇ ਕਲੀਅਰ ਕਰੋ, ਰਿਪੀਟ, ਸਾਰੇ ਰਸਤੇ ਕਲੀਅਰ ਕਰੋ।" ਜਗਤਾਰ ਸਿੰਘ ਹੈਰਾਨ ਹੋ ਗਿਆ। ਡੀਸੀ ਸਾਹਿਬ ਮੇਨ ਚੌਂਕ ਵੱਲ? ਪਰ ਉਹਨਾਂ ਦਾ ਟਾਈਮ ਤਾਂ ਸ਼ਾਮ ਦਾ ਸੀ। ਉਸਨੇ ਸੋਚਿਆ ਕਿ ਸ਼ਾਇਦ ਚੈਕਿੰਗ ਲਈ ਆ ਰਹੇ ਨੇ। ਉਸਨੇ ਜਲਦੀ-ਜਲਦੀ ਆਪਣੀ ਟੋਪੀ ਠੀਕ ਕੀਤੀ ਅਤੇ ਸਕੂਟਰ ਨੂੰ ਲੱਤ ਮਾਰ ਕੇ ਸੜਕ ਦੇ ਕਿਨਾਰੇ ਤੇ ਸੁੱਟਣ ਦੀ ਕੋਸ਼ਿਸ਼ ਕੀਤੀ। "ਓਏ ਬੁੱਢੇ, ਹਟਾ ਆਪਣਾ ਕਬਾੜ, ਡੀਸੀ ਸਾਹਿਬ ਆ ਰਹੇ ਨੇ। ਜੇ ਉਹਨਾਂ ਦੀ ਗੱਡੀ ਰੁਕੀ ਤਾਂ ਤੇਰੀਆਂ ਹੱਡੀਆਂ ਤੋੜ ਦੇਵਾਂਗਾ।" ਪਰ ਬਾਪੂ ਜਗਤਾਰ ਸਿੰਘ ਆਪਣੀ ਥਾਂ ਤੋਂ ਨਹੀਂ ਹਿੱਲੇ। ਬਾਪੂ ਕਰਤਾਰ ਸਿੰਘ ਆਪਣੀ ਥਾਂ ਤੋਂ ਨਹੀਂ ਹਟੇ। ਉਹਨਾਂ ਨੇ ਆਪਣਾ ਸਕੂਟਰ ਫੜਿਆ ਅਤੇ ਸੜਕ ਦੇ ਬਿਲਕੁਲ ਵਿਚਕਾਰ ਖੜ੍ਹੇ ਹੋ ਗਏ। ਉਹਨਾਂ ਦੀਆਂ ਅੱਖਾਂ ਵਿੱਚ ਹੁਣ ਇੱਕ ਚੁਣੌਤੀ ਸੀ। ਦੂਰੋਂ, ਬਹੁਤ ਦੂਰੋਂ ਸਾਇਰਨਾਂ ਦੀ ਆਵਾਜ਼ ਸੁਣਾਈ ਦੇਣ ਲੱਗੀ। ਇਹ ਆਵਾਜ਼ ਨੇੜੇ ਆਉਂਦੀ ਗਈ, ਹੋਰ ਨੇੜੇ, ਅਤੇ ਫਿਰ ਪੂਰਾ ਚੌਂਕ ਨੀਲੀਆਂ ਅਤੇ ਲਾਲ ਬੱਤੀਆਂ ਦੇ ਨਾਲ ਜਗ ਜਗਮਗਾ ਉੱਠਿਆ। ਇਹ ਕੋਈ ਆਮ ਕਾਫ਼ਲਾ ਨਹੀਂ ਸੀ। ਸਭ ਤੋਂ ਅੱਗੇ ਪਾਇਲਟ ਜਿਪਸੀ, ਪਿੱਛੇ ਪੁਲਿਸ ਦੀਆਂ ਗੱਡੀਆਂ, ਵਿਚਕਾਰ ਉਹ ਚਿੱਟੀ ਇਨੋਵਾ ਜਿਸ ਦੇ ਲਾਲ ਰੰਗ ਦੀ ਬੱਤੀ ਲੱਗੀ ਹੋਈ ਸੀ ਅਤੇ ਮੂਹਰੇ ਲਿਖਿਆ ਸੀ, ਡਿਸਟ੍ਰਿਕਟ ਮੈਜਿਸਟ੍ਰੇਟ, ਜ਼ਿਲ੍ਹਾ ਮੈਜਿਸਟ੍ਰੇਟ। ਜਗਤਾਰ ਸਿੰਘ ਦੇ ਹੱਥ ਪੈਰ ਫੁੱਲ ਗਏ। ਉਹ ਸਲੂਟ ਮਾਰਨ ਲਈ ਤਿਆਰ ਹੋ ਗਿਆ। ਉਸ ਨੂੰ ਲੱਗਾ ਕਿ ਸਾਹਿਬ ਲੰਘ ਜਾਣਗੇ, ਪਰ ਕਾਫ਼ਲਾ ਲੰਘਿਆ ਨਹੀਂ। ਕਾਫ਼ਲਾ ਚੀਕਦੇ ਟਾਇਰਾਂ ਨਾਲ ਬਿਲਕੁਲ ਉਸੇ ਜਗ੍ਹਾ ਤੇ ਆ ਕੇ ਰੁਕਿਆ ਜਿੱਥੇ ਬਾਪੂ ਕਰਤਾਰ ਸਿੰਘ ਖੜ੍ਹੇ ਸਨ। ਜਗਤਾਰ ਸਿੰਘ ਦੇ ਸਾਹ ਸੁੱਕ ਗਏ। ਇਹ ਗੱਡੀ ਇੱਥੇ ਕਿਉਂ ਰੁਕੀ ਹੈ ਇਸ ਬੁੱਢੇ ਦੇ ਸਾਹਮਣੇ? ਕੀ ਇਹ ਇਤਫਾਕ ਸੀ ਜਾਂ ਉਸ ਸ਼ਾਂਤ ਫੋਨ ਕਾਲ ਦਾ ਅਸਰ? ਚੌਂਕ ਦੇ ਵਿੱਚ ਮੌਤ ਵਰਗਾ ਸੰਨਾਟਾ ਸੀ। ਸਿਰਫ ਡੀਸੀ ਸਾਹਿਬ ਦੀ ਗੱਡੀ ਦੇ ਇੰਜਣ ਦੀ ਧੀਮੀ ਆਵਾਜ਼ ਅਤੇ ਸਿਪਾਹੀ ਜਗਤਾਰ ਸਿੰਘ ਦੇ ਦਿਲ ਦੀ ਤੇਜ਼ ਧੜਕਣ ਹੀ ਸੁਣਾਈ ਦੇ ਰਹੀ ਸੀ। ਸੋ ਆਖਰ ਅਜਿਹਾ ਕੀ ਹੋਣ ਵਾਲਾ ਸੀ? ਜਗਤਾਰ ਸਿੰਘ ਨੇ ਜਲਦੀ-ਜਲਦੀ ਆਪਣੀ ਬੈਲਟ ਠੀਕ ਕੀਤੀ ਅਤੇ ਸੋਚਿਆ ਕਿ ਸ਼ਾਇਦ ਡੀਸੀ ਸਾਹਿਬ ਨੇ ਨਾਕੇ ਦੀ ਚੈਕਿੰਗ ਲਈ ਰੁਕੇ ਹੋਏ ਨੇ। ਉਸਨੇ ਮਨ ਹੀ ਮਨ ਸਕੀਮ ਬਣਾਈ ਕਿ ਉਹ ਪਹਿਲਾਂ ਹੀ ਸ਼ਿਕਾਇਤ ਕਰ ਦੇਵੇਗਾ ਕਿ ਇਸ ਬੁੱਢੇ ਨੇ ਰਸਤਾ ਰੋਕਿਆ ਸੀ, ਇਸੇ ਲਈ ਟ੍ਰੈਫਿਕ ਜਾਮ ਹੋ ਗਿਆ ਹੈ। ਸਫੈਦ ਇਨੋਵਾ ਦਾ ਪਿਛਲਾ ਦਰਵਾਜ਼ਾ ਜਿਉਂ ਹੀ ਖੁੱਲ੍ਹਿਆ, ਇੱਕ ਚਮਕਦਾ ਹੋਇਆ ਕਾਲਾ ਬੂਟ ਸੜਕ ਤੇ ਟਿਕਿਆ। ਉਸ ਤੋਂ ਬਾਅਦ ਬਾਹਰ ਨਿਕਲੇ ਜ਼ਿਲ੍ਹੇ ਦੇ ਨੌਜਵਾਨ ਡਿਪਟੀ ਕਮਿਸ਼ਨਰ ਵਿਕਰਮਜੀਤ ਸਿੰਘ। ਉਹਨਾਂ ਨੇ ਛੱਬੀ ਜਨਵਰੀ ਦੀ ਤਿਆਰੀ ਵਜੋਂ ਬੰਦ ਗਲੇ ਦਾ ਜੋਧਪੁਰੀ ਕੋਟ ਪਾਇਆ ਹੋਇਆ ਸੀ। ਉਹਨਾਂ ਦਾ ਕੱਦ ਲੰਬਾ ਅਤੇ ਚਿਹਰਾ ਰੋਅਬਦਾਰ ਸੀ। ਉਹਨਾਂ ਦੀਆਂ ਅੱਖਾਂ ਤੇ ਕਾਲਾ ਚਸ਼ਮਾ ਲੱਗਾ ਸੀ। ਸਿਪਾਹੀ ਜਗਤਾਰ ਸਿੰਘ ਨੇ ਬੂਟਾਂ ਦੀ ਅੱਡੀ ਜੋੜ ਕੇ ਇੱਕ ਜ਼ੋਰਦਾਰ ਸਲੂਟ ਮਾਰਿਆ, "ਜੈ ਹਿੰਦ sir, welcome sir." D C Vikramjit Singh ਨੇ ਜਗਤਾਰ ਸਿੰਘ ਵੱਲ ਵੇਖਿਆ ਵੀ ਨਹੀਂ। ਉਹ ਗੱਡੀ ਤੋਂ ਉਤਰਦੇ ਸਾਰ ਹੀ ਸਿੱਧਾ ਉਸ ਪੁਰਾਣੇ ਸਕੂਟਰ ਵੱਲ ਵਧੇ ਜੋ ਸੜਕ ਦੇ ਵਿਚਕਾਰ ਖੜ੍ਹਾ ਸੀ। ਜਗਤਾਰ ਸਿੰਘ ਘਬਰਾ ਗਿਆ। ਉਹ ਡੀਸੀ ਸਾਹਿਬ ਦੇ ਪਿੱਛੇ ਭੱਜਿਆ ਅਤੇ ਸਫਾਈ ਦੇਣ ਲੱਗਾ, "ਸਰ, ਮਾਫ਼ੀ, ਮੈਂ ਮਾਫ਼ੀ ਚਾਹੁੰਦਾ ਹਾਂ ਸਰ। ਇਹ ਬਜ਼ੁਰਗ ਜਿੱਦੀ ਹੈ, ਇਸ ਨੇ ਰਸਤਾ ਰੋਕ ਲਿਆ ਸੀ। ਮੈਂ ਇਸ ਨੂੰ ਬਹੁਤ ਸਮਝਾਇਆ ਕਿ ਇਹ ਵੀਆਈਪੀ ਮੂਵਮੈਂਟ ਹੈ, ਪਰ ਇਹ ਮੰਨਿਆ ਨਹੀਂ। ਮੈਂ ਹੁਣੇ ਇਸ ਦਾ ਚਲਾਨ ਕੱਟਦਾ ਹਾਂ, ਮੈਂ ਇਸ ਨੂੰ ਥਾਣੇ ਭੇਜਦਾ ਹਾਂ।" ਜਗਤਾਰ ਸਿੰਘ ਬੋਲਦਾ ਜਾ ਰਿਹਾ ਸੀ, ਪਰ ਡੀਸੀ ਸਾਹਿਬ ਦੇ ਕਦਮ ਨਹੀਂ ਰੁਕੇ। ਉਹ ਸਿੱਧਾ ਬਾਪੂ ਕਰਤਾਰ ਸਿੰਘ ਦੇ ਸਾਹਮਣੇ ਜਾ ਕੇ ਖੜ੍ਹੇ ਹੋ ਗਏ। ਚੌਂਕ ਦੇ ਵਿੱਚ ਖੜ੍ਹੀ ਭੀੜ ਅਤੇ ਪੁਲਿਸ ਵਾਲੇ ਹੈਰਾਨ ਸਨ ਕਿ ਡੀਸੀ ਸਾਹਿਬ ਇੱਕ ਆਮ ਬਜ਼ੁਰਗ ਕੋਲ ਕਿਉਂ ਰੁਕ ਗਏ ਨੇ। ਅਗਲੇ ਹੀ ਪਲ ਜੋ ਨਜ਼ਾਰਾ ਸਭ ਨੇ ਦੇਖਿਆ, ਉਸਨੇ ਸਿਪਾਹੀ ਜਗਤਾਰ ਸਿੰਘ ਦੀ ਰੂਹ ਕੰਬਾ ਦਿੱਤੀ। ਜ਼ਿਲ੍ਹੇ ਦਾ ਮਾਲਕ ਡੀਸੀ ਬਿਕਰਮਜੀਤ ਸਿੰਘ, ਜਿਸ ਦੇ ਇੱਕ ਹੁਕਮ ਤੇ ਸ਼ਹਿਰ ਬੰਦ ਹੋ ਜਾਂਦਾ ਸੀ, ਉਹ ਉਸ ਖਟਾਰਾ ਸਕੂਟਰ ਵਾਲੇ ਬਜ਼ੁਰਗ ਦੇ ਸਾਹਮਣੇ ਬਿਲਕੁਲ ਸਾਵਧਾਨ ਹੋ ਕੇ ਖੜ੍ਹਾ ਹੋ ਗਿਆ। ਉਸਨੇ ਆਪਣਾ ਚਸ਼ਮਾ ਲਾਹਿਆ ਅਤੇ ਬੜੇ ਸਤਿਕਾਰ ਨਾਲ ਝੁਕ ਕੇ ਬਾਪੂ ਕਰਤਾਰ ਸਿੰਘ ਦੇ ਗੋਡਿਆਂ ਨੂੰ ਹੱਥ ਵੀ ਲਾਇਆ। "ਸਤਿ ਸ਼੍ਰੀ ਅਕਾਲ ਬਾਪੂ ਜੀ, ਤੁਸੀਂ ਇੱਥੇ? ਤੁਸੀਂ ਮੈਨੂੰ ਘਰ ਦੱਸ ਦਿੰਦੇ, ਮੈਂ ਗੱਡੀ ਭੇਜ ਦਿੰਦਾ ਬਾਪੂ ਜੀ।" ਇਹ ਸ਼ਬਦ ਜਗਤਾਰ ਸਿੰਘ ਦੇ ਕੰਨਾਂ ਦੇ ਵਿੱਚ ਕਿਸੇ ਬੰਬ ਵਾਂਗ ਜਾ ਕੇ ਵੱਜੇ। ਉਸ ਦੇ ਹੱਥੋਂ ਡੰਡਾ ਛੁੱਟ ਕੇ ਸੜਕ ਤੇ ਡਿੱਗ ਪਿਆ। ਉਸ ਦਾ ਮੂੰਹ ਖੁੱਲ੍ਹਾ ਰਹਿ ਗਿਆ। ਜਿਸ ਨੂੰ ਉਸਨੇ ਕਬਾੜੀਆ, ਬੁੱਢਾ ਅਤੇ ਡਰਾਮੇਬਾਜ਼ ਕਿਹਾ ਸੀ, ਉਹ ਜ਼ਿਲ੍ਹੇ ਦੇ ਕਲੈਕਟਰ ਦਾ ਸਕਾ ਪਿਤਾ ਸੀ। ਜਗਤਾਰ ਸਿੰਘ ਨੂੰ ਚੱਕਰ ਆਉਣ ਲੱਗ ਪਏ। ਉਸ ਨੂੰ ਉਹ ਥੱਪੜ ਯਾਦ ਆਇਆ ਜੋ ਉਸਨੇ ਕੁਝ ਮਿੰਟ ਪਹਿਲਾਂ ਮਾਰਿਆ ਹੀ ਸੀ। ਉਸ ਨੂੰ ਲੱਗਾ ਜਿਵੇਂ ਉਸਨੇ ਡੀਸੀ ਸਾਹਿਬ ਨੂੰ ਹੀ ਥੱਪੜ ਮਾਰ ਦਿੱਤਾ ਹੋਵੇ। ਬਾਪੂ ਕਰਤਾਰ ਸਿੰਘ ਨੇ ਪਿਆਰ ਨਾਲ ਆਪਣੇ ਪੁੱਤ ਦੇ ਮੋਢੇ ਤੇ ਹੱਥ ਰੱਖਿਆ।
ਪਰ ਉਹਨਾਂ ਦੇ ਚਿਹਰੇ 'ਤੇ ਮੁਸਕਾਨ ਨਹੀਂ ਸੀ। ਡੀਸੀ ਬਿਕਰਮਜੀਤ ਸਿੰਘ ਨੇ ਦੇਖਿਆ ਕਿ ਬਾਪੂ ਜੀ ਦੀ ਦਸਤਾਰ ਥੋੜ੍ਹੀ ਟੇਢੀ ਹੈ ਅਤੇ ਕਮੀਜ਼ 'ਤੇ ਮਿੱਟੀ ਲੱਗੀ ਹੋਈ ਹੈ। ਫਿਰ ਉਸ ਦੀ ਨਜ਼ਰ ਬਾਪੂ ਜੀ ਦੇ ਗੱਲ੍ਹ 'ਤੇ ਪਈ, ਜਿੱਥੇ ਚਾਰ ਉਂਗਲਾਂ ਦੇ ਲਾਲ ਨਿਸ਼ਾਨ ਸਫਾਈ ਸਾਫ਼ ਦਿਖਾਈ ਦੇ ਰਹੇ ਸੀ। ਡੀਸੀ ਸਾਹਿਬ ਦਾ ਚਿਹਰਾ ਪੱਥਰ ਵਾਂਗ ਸਖਤ ਹੋ ਗਿਆ। ਉਹਨਾਂ ਨੇ ਹੌਲੀ ਜਿਹੀ ਬਾਪੂ ਜੀ ਦੀ ਗੱਲ੍ਹ ਨੂੰ ਹੱਥ ਲਾਇਆ ਅਤੇ ਕੰਬਦੀ ਆਵਾਜ਼ ਦੇ ਵਿੱਚ ਪੁੱਛਿਆ, "ਬਾਪੂ ਜੀ, ਇਹ ਕੀ ਹੈ? ਇਹ ਨਿਸ਼ਾਨ ਕਿਸ ਨੇ?" ਬਾਪੂ ਜੀ ਚੁੱਪ ਰਹੇ। ਉਹਨਾਂ ਨੇ ਆਪਣੀ ਜੇਬ ਵਿੱਚੋਂ ਉਹ ਮਿੱਟੀ ਨਾਲ ਲਿਬੜਿਆ ਹੋਇਆ ਛੋਟਾ ਜਿਹਾ ਤਿਰੰਗਾ ਝੰਡਾ ਕੱਢਿਆ ਅਤੇ ਡੀਸੀ ਦੇ ਹੱਥ ਦੇ ਵਿੱਚ ਫੜਾ ਦਿੱਤਾ। "ਕੁਝ ਨਹੀਂ ਪੁੱਤ, ਸ਼ਾਇਦ ਮੈਂ ਭੁੱਲ ਗਿਆ ਸੀ ਕਿ ਇਹ ਹੁਣ ਦੇਸ਼ ਸਿਰਫ਼ ਵੀਆਈਪੀ ਲੋਕਾਂ ਦਾ ਹੀ ਹੈ। ਇੱਕ ਅਫ਼ਸਰ ਕਹਿ ਰਿਹਾ ਸੀ ਕਿ ਮੇਰੇ ਵਰਗੇ ਸਧਾਰਨ ਬੰਦੇ ਦੀ ਔਕਾਤ ਨਹੀਂ ਹੈ ਕਿ ਉਹ ਇਸ ਸੜਕ ਤੋਂ ਲੰਘ ਸਕੇ। ਉਸਨੇ ਮੈਨੂੰ ਮੇਰੀ ਔਕਾਤ ਯਾਦ ਕਰਵਾ ਦਿੱਤੀ।" ਇਹ ਸੁਣ ਕੇ ਡੀਸੀ ਬਿਕਰਮਜੀਤ ਸਿੰਘ ਹੌਲੀ-ਹੌਲੀ ਘੁੰਮੇ। ਹੁਣ ਉਹਨਾਂ ਦਾ ਚਿਹਰਾ ਆਪਣੇ ਪਿਤਾ ਵੱਲ ਨਹੀਂ, ਸਗੋਂ ਸਿਪਾਹੀ ਜਗਤਾਰ ਸਿੰਘ ਵੱਲ ਸੀ। ਉਹ ਨਜ਼ਰ ਇੰਨੀ ਖੌਫਨਾਕ ਸੀ ਕਿ ਜਗਤਾਰ ਸਿੰਘ ਨੂੰ ਲੱਗਾ ਜਿਵੇਂ ਉਸ ਦਾ ਦਿਲ ਬੰਦ ਹੋ ਜਾਵੇਗਾ। ਡੀਸੀ ਸਾਹਿਬ ਬਿਨਾਂ ਕੁਝ ਬੋਲੇ ਜਗਤਾਰ ਸਿੰਘ ਵੱਲ ਵਧਣ ਲੱਗੇ। ਪੂਰੇ ਚੌਂਕ ਵਿੱਚ ਸਿਰਫ਼ ਡੀਸੀ ਦੇ ਬੂਟਾਂ ਦੀ ਆਵਾਜ਼ ਗੂੰਜ ਰਹੀ ਸੀ। ਜਗਤਾਰ ਸਿੰਘ ਪਿੱਛੇ ਹਟਦਾ ਗਿਆ। "ਸਰ, ਸਰ, ਮੈਨੂੰ ਪਤਾ ਨਹੀਂ ਸੀ ਸਰ, ਗਲਤੀ ਹੋ ਗਈ।" ਡੀਸੀ ਸਾਹਿਬ ਬਿਲਕੁਲ ਉਸ ਦੇ ਸਾਹਮਣੇ ਆ ਕੇ ਰੁਕ ਗਏ। ਉਹਨਾਂ ਨੇ ਜਗਤਾਰ ਸਿੰਘ ਦੀ ਵਰਦੀ 'ਤੇ ਲੱਗੀ ਨੇਮ ਪਲੇਟ ਪੜ੍ਹੀ। "ਜਗਤਾਰ ਸਿੰਘ, ਤੈਨੂੰ ਨਹੀਂ ਪਤਾ ਸੀ, ਤੈਨੂੰ ਇਹ ਨਹੀਂ ਪਤਾ ਸੀ ਕਿ ਇਹ ਮੇਰਾ ਪਿਓ ਹੈ, ਚਲੋ ਮੰਨ ਲਿਆ, ਪਰ ਕੀ ਤੈਨੂੰ ਇਹ ਨਹੀਂ ਪਤਾ ਸੀ ਕਿ ਇਹ ਇੱਕ ਬਜ਼ੁਰਗ ਹੈ? ਕੀ ਤੈਨੂੰ ਇਹ ਨਹੀਂ ਪਤਾ ਸੀ ਕਿ ਵਰਦੀ ਦਾ ਕੰਮ ਹੱਥ ਜੋੜਨਾ ਹੁੰਦਾ ਹੈ, ਹੱਥ ਚੁੱਕਣਾ ਨਹੀਂ?" ਮਾਹੌਲ ਤਣਾਅਪੂਰਨ ਹੋ ਚੁੱਕਾ ਸੀ। ਸਾਰਾ ਪੁਲਿਸ ਪ੍ਰਸ਼ਾਸਨ ਸੁੰਨ ਖੜ੍ਹਾ ਸੀ। ਅਗਲੇ ਪਲ ਕੀ ਹੋਣ ਵਾਲਾ ਸੀ, ਇਸ ਦਾ ਅੰਦਾਜ਼ਾ ਕਿਸੇ ਨੂੰ ਵੀ ਨਹੀਂ ਸੀ। ਚੌਂਕ ਦੇ ਵਿੱਚ ਮੌਜੂਦ ਹਰ ਸ਼ਖਸ ਦੇ ਸਾਹ ਰੁਕੇ ਹੋਏ ਸਨ। ਡੀਸੀ ਬਿਕਰਮਜੀਤ ਸਿੰਘ ਦੇ ਹੱਥ ਵਿੱਚ ਉਹ ਛੋਟਾ ਜਿਹਾ ਮਿੱਟੀ ਨਾਲ ਲਿਬੜਿਆ ਹੋਇਆ ਤਿਰੰਗਾ ਝੰਡਾ ਸੀ। ਉਹਨਾਂ ਦੀਆਂ ਅੱਖਾਂ ਵਿੱਚ ਅੱਗ। ਉਹਨਾਂ ਨੇ ਉਹ ਝੰਡਾ ਸਿਪਾਹੀ ਜਗਤਾਰ ਸਿੰਘ ਦੇ ਚਿਹਰੇ ਤੇ ਬਿਲਕੁਲ ਸਾਹਮਣੇ ਕੀਤਾ। ਡੀਸੀ ਸਾਹਿਬ ਨੇ ਗਰਜਵੀਂ ਆਵਾਜ਼ ਦੇ ਵਿੱਚ ਪੁੱਛਿਆ, "ਜਗਤਾਰ ਸਿੰਘ, ਕੀ ਦਿਖਾਈ ਦੇ ਰਿਹਾ ਹੈ ਤੈਨੂੰ?"
ਇਹ ਸਿਰਫ਼ ਇੱਕ ਕਾਗਜ਼ ਜਾਂ ਕੱਪੜੇ ਦਾ ਟੁਕੜਾ ਨਹੀਂ ਹੈ, ਇਹ ਉਹ ਸ਼ਾਨ ਹੈ ਜਿਸ ਦੇ ਲਈ ਸਰਹੱਦਾਂ 'ਤੇ ਸਾਡੇ ਜਵਾਨ ਰੋਜ਼ ਗੋਲੀਆਂ ਖਾਂਦੇ ਨੇ। ਤੂੰ ਅੱਜ ਛੱਬੀ ਜਨਵਰੀ ਦੀ ਸੁਰੱਖਿਆ ਦੇ ਨਾਮ 'ਤੇ ਇਸ ਝੰਡੇ ਨੂੰ ਮਿੱਟੀ ਦੇ ਵਿੱਚ ਰੋਲ ਦਿੱਤਾ ਹੈ। ਤੂੰ ਇੱਕ ਬਜ਼ੁਰਗ ਨੂੰ ਥੱਪੜ ਮਾਰਿਆ ਕਿਉਂਕਿ ਉਹਨਾਂ ਦੇ ਸਕੂਟਰ 'ਤੇ ਇਹ ਝੰਡਾ ਲੱਗਾ ਸੀ ਅਤੇ ਤੇਰੀ ਨਜ਼ਰ ਵਿੱਚ ਉਹ ਵੀਆਈਪੀ ਨਹੀਂ ਸਨ। ਜਗਤਾਰ ਸਿੰਘ ਦੇ ਮੂੰਹੋਂ ਆਵਾਜ਼ ਨਹੀਂ ਨਿਕਲ ਰਹੀ ਸੀ। ਉਹ ਹੱਥ ਜੋੜ ਕੇ ਖੜ੍ਹਾ, "ਸਰ, ਗਲਤੀ ਹੋ ਗਈ ਸਰ, ਮੈਨੂੰ ਮਾਫ਼ ਕਰ ਦਿਓ, ਮੇਰੇ ਬੱਚੇ ਰੁਲ ਜਾਣਗੇ ਸਰ।" ਡੀਸੀ ਸਾਹਿਬ ਨੇ ਉਸ ਦੀ ਵਰਦੀ ਦੇ ਕਾਲਰ ਨੂੰ ਝਟਕਾ ਦਿੱਤਾ। "ਤੇਰੇ ਬੱਚੇ ਜਦੋਂ ਤੂੰ ਇਸ ਅੱਸੀ ਸਾਲ ਦੇ ਬਜ਼ੁਰਗ ਨੂੰ ਸੜਕ 'ਤੇ ਧੱਕਾ ਮਾਰਿਆ, ਤੈਨੂੰ ਯਾਦ ਨਹੀਂ ਆਏ? ਇਹ ਕੀ ਕਿਸੇ ਦਾ ਪਿਓ ਨਹੀਂ ਹੈ? ਕੀ ਇਹ ਆਪਣੇ ਪੋਤੇ ਨੂੰ ਵਰਦੀ ਦੇਣ ਜਾ ਰਹੇ ਸੀ ਤਾਂ ਜੋ ਉਹ ਪਰੇਡ ਵਿੱਚ ਹਿੱਸਾ ਲੈ ਸਕੇ? ਤੂੰ ਉਸ ਬੱਚੇ ਦਾ ਸੁਪਨਾ ਅਤੇ ਉਸ ਬਜ਼ੁਰਗ ਦਾ ਸਵੈਮਾਨ ਦੋਵੇਂ ਇੱਕ ਥੱਪੜ ਨਾਲ ਤੋੜ ਦਿੱਤੇ ਨੇ। ਡੀਸੀ ਸਾਹਿਬ ਨੇ ਪਿੱਛੇ ਖੜ੍ਹੇ ਐਸਐਸਪੀ ਨੂੰ ਇਸ਼ਾਰਾ ਕੀਤਾ, "ਐਸਐਸਪੀ ਸਾਹਿਬ, ਇਸ ਸਿਪਾਹੀ ਨੂੰ ਹੁਣੇ ਅਤੇ ਇਸੇ ਵਕਤ ਔਨ ਡਿਊਟੀ ਸਸਪੈਂਡ ਕੀਤਾ ਜਾਵੇ। ਇਸ ਦੀ ਵਰਦੀ ਉਤਾਰੋ। ਜਿਸ ਹੱਥ ਨੇ ਇੱਕ ਬਜ਼ੁਰਗ ਨਾਗਰਿਕ 'ਤੇ ਵਾਰ ਕੀਤਾ ਹੈ, ਉਹ ਹੱਥ ਸਲੂਟ ਮਾਰਨ ਦੇ ਕਾਬਲ ਨਹੀਂ ਹੋ ਸਕਦਾ। ਇਸ 'ਤੇ ਬਜ਼ੁਰਗ ਨਾਲ ਕੁੱਟਮਾਰ ਕਰਨ ਅਤੇ ਰਾਸ਼ਟਰੀ ਝੰਡੇ ਦਾ ਅਪਮਾਨ ਕਰਨ ਦਾ ਪਰਚਾ ਦਰਜ ਕਰੋ।" ਇਹ ਸੁਣ ਕੇ ਜਗਤਾਰ ਸਿੰਘ ਜ਼ਮੀਨ 'ਤੇ ਹੀ ਬੈਠ ਗਿਆ। ਉਹ ਡੀਸੀ ਸਾਹਿਬ ਦੇ ਪੈਰ ਫੜਨ ਲਈ ਅੱਗੇ ਵਧਿਆ, ਪਰ ਪੁਲਿਸ ਵਾਲਿਆਂ ਨੇ ਉਸ ਨੂੰ ਪਿੱਛੇ ਖਿੱਚ ਲਿਆ। ਉਹੀ ਪੁਲਿਸ ਵਾਲੇ ਜੋ ਕੁਝ ਸਮਾਂ ਪਹਿਲਾਂ ਉਸ ਦੇ ਨਾਲ ਹੱਸ ਰਹੇ ਸੀ, ਅੱਜ ਉਸ ਨੂੰ ਹੱਥਕੜੀ ਲਗਾ ਰਹੇ ਸੀ। ਜਗਤਾਰ ਸਿੰਘ ਚੀਕ ਰਿਹਾ ਸੀ, "ਬਾਪੂ ਜੀ, ਮੈਨੂੰ ਬਚਾ ਲਓ, ਮੈਂ ਤੁਹਾਡਾ ਪੁੱਤ ਹਾਂ, ਮੇਰੇ ਤੋਂ ਪਾਪ ਹੋ ਗਿਆ ਹੈ।" ਪਰ ਹੁਣ ਪਛਤਾਵੇ ਦਾ ਕੋਈ ਫਾਇਦਾ ਨਹੀਂ ਸੀ। ਭੀੜ ਵਿੱਚੋਂ ਲੋਕ ਤਾੜੀਆਂ ਮਾਰਨ ਲੱਗੇ। ਲੋਕ ਕਹਿ ਰਹੇ ਸੀ, "ਬਹੁਤ ਵਧੀਆ ਕੀਤਾ ਸਾਹਿਬ ਜੀ, ਇਹ ਰੋਜ਼ ਗਰੀਬਾਂ ਨੂੰ ਤੰਗ ਕਰਦਾ, ਅੱਜ ਇਸ ਨੂੰ ਆਪਣੀ ਔਕਾਤ ਪਤਾ ਲੱਗੀ ਹੈ।" ਡੀਸੀ ਬਿਕਰਮਜੀਤ ਸਿੰਘ ਨੇ ਫਿਰ ਆਪਣੀ ਜੇਬ ਵਿੱਚੋਂ ਰੁਮਾਲ ਕੱਢਿਆ। ਉਹਨਾਂ ਨੇ ਬੜੇ ਸਤਿਕਾਰ ਨਾਲ ਉਸ ਛੋਟੇ ਜਿਹੇ ਤਿਰੰਗੇ ਝੰਡੇ ਨੂੰ ਸਾਫ਼ ਕੀਤਾ। ਫਿਰ ਉਹ ਆਪਣੇ ਪਿਤਾ ਬਾਪੂ ਕਰਤਾਰ ਸਿੰਘ ਦੇ ਵੱਲ ਮੁੜੇ। ਬਾਪੂ ਜੀ ਦੀਆਂ ਅੱਖਾਂ ਵਿੱਚ ਹੰਝੂ ਸਨ। ਉਹ ਆਪਣੇ ਪੁੱਤ ਨੂੰ ਦੇਖ ਰਹੇ ਸੀ। ਅੱਜ ਸੱਚਮੁੱਚ ਇੱਕ ਅਫ਼ਸਰ ਲੱਗ ਰਿਹਾ ਸੀ। ਡੀਸੀ ਸਾਹਿਬ ਨੇ ਉਹ ਝੰਡਾ ਬਾਪੂ ਜੀ ਦੇ ਹੱਥ ਵਿੱਚ ਦਿੱਤਾ ਅਤੇ ਕਿਹਾ, "ਬਾਪੂ ਜੀ, ਇਹ ਤੁਹਾਡੀ ਅਮਾਨਤ ਹੈ ਤੇ ਮੈਨੂੰ ਮਾਫ਼ ਕਰਨਾ। ਮੈਂ ਸ਼ਹਿਰ ਦਾ ਡੀਸੀ ਹੋ ਕੇ ਵੀ ਆਪਣੇ ਪਿਤਾ ਦੀ ਰਾਖੀ ਨਹੀਂ ਕਰ ਸਕਿਆ।" ਬਾਪੂ ਜੀ ਨੇ ਆਪਣੇ ਪੁੱਤ ਨੂੰ ਗਲ ਨਾਲ ਲਗਾ ਲਿਆ। ਉਹਨਾਂ ਨੇ ਕਿਹਾ, "ਨਹੀਂ ਪੁੱਤ, ਤੂੰ ਅੱਜ ਸਿਰਫ ਮੇਰੀ ਨਹੀਂ, ਪੂਰੇ ਦੇਸ਼ ਦੇ ਬਜ਼ੁਰਗਾਂ ਦੀ ਰਾਖੀ ਕੀਤੀ ਹੈ। ਤੂੰ ਸਾਬਤ ਕਰ ਦਿੱਤਾ ਹੈ ਕਿ ਕੁਰਸੀ ਨਾਲ ਬੰਦਾ ਵੱਡਾ ਨਹੀਂ ਹੁੰਦਾ, ਇਨਸਾਨ ਨਾਲ ਵੱਡਾ ਬੰਦਾ ਹੁੰਦਾ ਹੈ, ਇਨਸਾਫ ਨਾਲ ਵੱਡਾ ਹੁੰਦਾ ਹੈ। ਪਰ ਕਹਾਣੀ ਇੱਥੇ ਖਤਮ ਨਹੀਂ ਹੋਈ। ਸਿਪਾਹੀ ਜਗਤਾਰ ਸਿੰਘ ਨੂੰ ਜੀਪ ਦੇ ਵਿੱਚ ਬਿਠਾਇਆ ਜਾ ਰਿਹਾ ਸੀ। ਉਸ ਦੀ ਵਰਦੀ ਦੀ ਟੋਪੀ ਸੜਕ ਤੇ ਪਈ ਸੀ, ਉਹੀ ਸੜਕ ਜਿੱਥੇ ਉਸਨੇ ਬਾਪੂ ਜੀ ਦੀ ਪੱਗ ਰੋਲੀ ਸੀ। ਕੁਦਰਤ ਦਾ ਇਨਸਾਫ ਦੇਖੋ, ਅੱਜ ਉਸਦੀ ਆਪਣੀ ਇੱਜ਼ਤ ਸੜਕ ਤੇ ਰੁਲ ਗਈ ਸੀ। ਡੀਸੀ ਸਾਹਿਬ ਨੇ ਡਰਾਈਵਰ ਨੂੰ ਇਸ਼ਾਰਾ ਕੀਤਾ। ਉਹਨਾਂ ਨੇ ਬਾਪੂ ਜੀ ਦਾ ਪੁਰਾਣਾ ਸਕੂਟਰ ਇੱਕ ਹੌਲਦਾਰ ਨੂੰ ਫੜਾਇਆ ਅਤੇ ਕਿਹਾ, ਇਸ ਨੂੰ ਇੱਜ਼ਤ ਨਾਲ ਘਰ ਪਹੁੰਚਾਓ। ਫਿਰ ਉਹਨਾਂ ਨੇ ਬਾਪੂ ਜੀ ਲਈ ਆਪਣੀ ਸਰਕਾਰੀ ਗੱਡੀ ਦਾ ਦਰਵਾਜ਼ਾ ਖੋਲ੍ਹਿਆ। ਬਾਪੂ ਜੀ, ਬੈਠੋ। ਅੱਜ ਪਰੇਡ ਗਰਾਊਂਡ ਦੇ ਵਿੱਚ ਝੰਡਾ ਲਹਿਰਾਉਣ ਦੀ ਰਸਮ ਮੈਂ ਇਕੱਲਾ ਨਹੀਂ, ਤੁਸੀਂ ਮੇਰੇ ਨਾਲ ਕਰੋਗੇ। ਅੱਜ ਮੈਂ ਵੀਆਈਪੀ ਮੈਂ ਨਹੀਂ, ਤੁਸੀਂ ਹੋ। ਇਹ ਸੁਣ ਕੇ ਪੂਰਾ ਚੌਂਕ ਤਾੜੀਆਂ ਨਾਲ ਗੂੰਜ ਉੱਠਿਆ। ਕੀ ਇੱਕ ਬਜ਼ੁਰਗ ਲਈ ਇਸ ਤੋਂ ਵੱਡਾ ਸਨਮਾਨ ਕੋਈ ਹੋ ਸਕਦਾ ਹੈ? ਪਰ ਕੀ ਜਗਤਾਰ ਸਿੰਘ ਨੂੰ ਸਜ਼ਾ ਮਿਲਣ ਨਾਲ ਸਿਸਟਮ ਸੁਧਰ ਜਾਵੇਗਾ ਜਾਂ ਸਾਨੂੰ ਅਜੇ ਵੀ ਇੱਕ ਵੱਡੇ ਬਦਲਾਅ ਦੀ ਲੋੜ ਹੈ? ਪੁਲਿਸ ਦੀ ਗੱਡੀ ਸਿਪਾਹੀ ਜਗਤਾਰ ਸਿੰਘ ਨੂੰ ਲੈ ਕੇ ਥਾਣੇ ਵੱਲ ਜਾ ਚੁੱਕੀ ਸੀ। ਪਰ ਕਹਾਣੀ ਇੱਥੇ ਖਤਮ ਨਹੀਂ ਹੋਈ। ਅਸਲੀ ਕਹਾਣੀ ਤਾਂ ਹੁਣ ਸ਼ੁਰੂ ਹੋਣੀ ਸੀ। ਡੀਸੀ ਬਿਕਰਮਜੀਤ ਸਿੰਘ ਨੇ ਖੁਦ ਗੱਡੀ ਚਲਾ ਕੇ ਆਪਣੇ ਪਿਤਾ ਬਾਪੂ ਜਗ ਕਰਤਾਰ ਸਿੰਘ ਨੂੰ ਪਰੇਡ ਗਰਾਊਂਡ ਤੱਕ ਪਹੁੰਚਾਇਆ ਗਿਆ। ਅਗਲੀ ਸਵੇਰ ਛੱਬੀ ਜਨਵਰੀ ਦਾ ਸੂਰਜ ਚੜ੍ਹਿਆ। ਜ਼ਿਲ੍ਹੇ ਦਾ ਪਰੇਡ ਗਰਾਊਂਡ ਲੋਕਾਂ ਨਾਲ ਖਚਾ-ਖਚ ਭਰਿਆ ਹੋਇਆ ਸੀ। ਮੰਚ ਤੇ ਵੱਡੇ-ਵੱਡੇ ਅਫਸਰ, ਨੇਤਾ ਅਤੇ ਪਤਵੰਤੇ ਸੱਜਣ ਬੈਠੇ ਸਨ। ਸਭ ਦੀਆਂ ਨਜ਼ਰਾਂ ਮੁੱਖ ਮਹਿਮਾਨ ਤੇ ਸਨ। ਕਾਇਦੇ ਮੁਤਾਬਕ ਝੰਡਾ ਲਹਿਰਾਉਣ ਦੀ ਰਸਮ ਡਿਪਟੀ ਕਮਿਸ਼ਨਰ ਸਾਹਿਬ ਨੇ ਕਰਨੀ ਸੀ। ਅਨਾਉਂਸਰ ਨੇ ਬੋਲਿਆ, ਹੁਣ ਮੈਂ ਬੇਨਤੀ ਕਰਦਾ ਹਾਂ ਸਾਡੇ ਮਾਣਯੋਗ ਡੀਸੀ ਸਾਹਿਬ ਨੂੰ ਕਿ ਉਹ ਆਉਣ ਵਾਲੇ ਕੌਮੀ ਝੰਡਾ ਲਹਿਰਾਉਣ ਦੀ ਰਸਮ ਅਦਾ ਕਰਨ। ਡੀਸੀ ਬਿਕਰਮਜੀਤ ਸਿੰਘ ਆਪਣੀ ਕੁਰਸੀ ਤੋਂ ਉੱਠੇ। ਉਹ ਵਰਦੀ ਵਿੱਚ ਨਹੀਂ, ਬਲਕਿ ਬੰਦ ਗਲੇ ਦੇ ਸੂਟ ਦੇ ਵਿੱਚ। ਪਰ ਉਹ ਇਕੱਲੇ ਮਾਈਕ ਵੱਲ ਨਹੀਂ ਗਏ। ਉਹ ਪਿੱਛੇ ਮੁੜੇ ਅਤੇ ਪਹਿਲੀ ਕਤਾਰ ਦੇ ਵਿੱਚ ਬੈਠੇ ਇੱਕ ਬਜ਼ੁਰਗ ਦਾ ਹੱਥ ਫੜਿਆ। ਇਹ ਬਜ਼ੁਰਗ ਕੋਈ ਹੋਰ ਨਹੀਂ, ਬਾਪੂ ਕਰਤਾਰ ਸਿੰਘ ਸੀ। ਉਹਨਾਂ ਨੇ ਅੱਜ ਇੱਥੇ ਨਵੀਂ ਕੇਸਰੀ ਦਸਤਾਰ ਸਜਾਈ ਹੋਈ ਸੀ। ਉਹਨਾਂ ਦੀ ਸਾਦਗੀ ਉਹੀ ਸੀ। ਪੂਰਾ ਗਰਾਊਂਡ ਹੈਰਾਨ ਸੀ। ਡੀਸੀ ਸਾਹਿਬ ਮਾਈਕ ਤੇ ਆਏ ਅਤੇ ਉਹਨਾਂ ਨੇ ਜੋ ਕਿਹਾ, ਉਹ ਉਸਨੇ ਹਰ ਪੰਜਾਬੀ ਦਾ ਸੀਨਾ ਮਾਣ ਨਾਲ ਚੌੜਾ ਕਰ ਦਿੱਤਾ। ਉਹਨਾਂ ਨੇ ਕਿਹਾ, ਦੋਸਤੋ, ਅੱਜ ਮੈਂ ਝੰਡਾ ਨਹੀਂ ਲਹਿਰਾਵਾਂਗਾ, ਅੱਜ ਇਹ ਝੰਡਾ ਉਹ ਹੱਥ ਲਹਿਰਾਉਣਗੇ ਜਿਨ੍ਹਾਂ ਨੇ ਇਸ ਦੇਸ਼ ਦੀ ਮਿੱਟੀ ਨੂੰ ਆਪਣੇ ਖੂਨ ਪਸੀਨੇ ਦੇ ਨਾਲ ਸਿੰਜਿਆ ਹੈ। ਕੱਲ੍ਹ ਇੱਕ ਘਟਨਾ ਵਾਪਰੀ ਸੀ। ਇੱਕ ਵਰਦੀ ਦੇ ਹੰਕਾਰ ਨੇ ਇਹਨਾਂ ਦੇ ਹੱਥਾਂ ਨੂੰ ਕਮਜ਼ੋਰ ਸਮਝ ਕੇ ਝੁਕਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਅੱਜ ਮੈਂ ਦੱਸਣਾ ਚਾਹੁੰਦਾ ਹਾਂ ਕਿ ਜਿਸ ਹੱਥ ਦੇ ਵਿੱਚ ਕਿਸਾਨ ਦੀ ਮਿਹਨਤ ਅਤੇ ਬਜ਼ੁਰਗ ਦਾ ਆਸ਼ੀਰਵਾਦ ਹੋਵੇ, ਉਸ ਹੱਥ ਤੋਂ ਵੱਡਾ ਕੋਈ ਵੀਆਈਪੀ ਨਹੀਂ ਹੁੰਦਾ। ਡੀਸੀ ਸਾਹਿਬ ਨੇ ਡੋਰ ਆਪਣੇ ਪਿਤਾ ਦੇ ਹੱਥ ਦੇ ਵਿੱਚ ਫੜਾਈ। ਬਾਪੂ ਕਰਤਾਰ ਸਿੰਘ ਦੀਆਂ ਅੱਖਾਂ ਦੇ ਵਿੱਚ ਅੱਜ ਹੰਝੂ ਸਨ। ਉਹਨਾਂ ਨੇ ਕੰਬਦੇ ਹੱਥਾਂ ਨਾਲ ਡੋਰ ਖਿੱਚੀ, ਫੁੱਲ ਵਰਸੇ ਅਤੇ ਤਿਰੰਗਾ ਸ਼ਾਨ ਦੇ ਨਾਲ ਅਸਮਾਨ ਦੇ ਵਿੱਚ ਲਹਿਰਾ ਉੱਠਿਆ। ਜਨ ਗਣ ਮਨ ਦੀ ਧੁਨ ਗੂੰਜੀ, ਸਾਰਾ ਗਰਾਊਂਡ ਖੜ੍ਹਾ ਹੋ ਗਿਆ ਸੀ। ਸਭ ਤੋਂ ਉੱਚਾ ਸਲੂਟ ਡੀਸੀ ਬਿਕਰਮਜੀਤ ਸਿੰਘ ਨੇ ਆਪਣੇ ਪਿਤਾ ਅਤੇ ਝੰਡੇ ਨੂੰ ਮਾਰਿਆ। ਉਸੇ ਵੇਲੇ ਭੀੜ ਵਿੱਚ ਬਾਪੂ ਜੀ ਦਾ ਪੋਤਾ, ਡੀਸੀ ਦਾ ਭਤੀਜਾ ਵੀ ਖੜ੍ਹਾ ਸੀ, ਜੋ ਸਕੂਲ ਦੀ ਵਰਦੀ ਦੇ ਵਿੱਚ ਸੀ। ਉਸਨੇ ਮਾਣ ਨਾਲ ਕਿਹਾ, ਉਹ ਦੇਖੋ, ਉਹ ਮੇਰੇ ਦਾਦੂ ਹਨ, ਕੱਲ੍ਹ ਜਿਸ ਨੂੰ ਖਟਾਰਾ ਸਕੂਟਰ ਵਾਲਾ ਕਹਿ ਕੇ ਧੱਕੇ ਮਾਰ ਗਏ ਸਨ, ਜਿਸ ਨੂੰ ਖਟਾਰਾ ਸਕੂਟਰ ਵਾਲਾ ਕਹਿ ਕੇ ਮਾਰੇ ਗਏ ਧੱਕੇ ਸਨ। ਕੱਲ੍ਹ ਜਿਸ ਨੂੰ ਖਟਾਰਾ ਸਕੂਟਰ ਵਾਲਾ ਕਹਿ ਕੇ ਧੱਕੇ ਮਾਰੇ ਗਏ ਸਨ, ਅੱਜ ਪੂਰਾ ਜ਼ਿਲ੍ਹਾ ਉਹਨਾਂ ਦੇ ਸਨਮਾਨ ਦੇ ਵਿੱਚ ਤਾੜੀਆਂ ਮਾਰ ਰਿਹਾ ਸੀ। ਦੂਜੇ ਪਾਸੇ ਥਾਣੇ ਦੀ ਇੱਕ ਕੋਠੜੀ ਦੇ ਵਿੱਚ ਬੈਠਾ ਸਿਪਾਹੀ ਜਗਤਾਰ ਸਿੰਘ ਟੀਵੀ 'ਤੇ ਇਹ ਸਭ ਦੇਖ ਰਿਹਾ ਸੀ। ਉਸ ਦੀਆਂ ਅੱਖਾਂ ਵਿੱਚ ਪਛਤਾਵੇ ਦੇ ਹੰਝੂ ਸਨ। ਉਸ ਨੂੰ ਸਮਝ ਆ ਗਿਆ ਸੀ ਕਿ ਉਸ ਨੇ ਸਿਰਫ ਇੱਕ ਬਜ਼ੁਰਗ ਨੂੰ ਨਹੀਂ, ਬਲਕਿ ਆਪਣੇ ਭਵਿੱਖ ਨੂੰ ਥੱਪੜ ਮਾਰਿਆ ਸੀ। ਉਸ ਦੀ ਵਰਦੀ ਗਈ, ਇੱਜ਼ਤ ਗਈ ਅਤੇ ਨੌਕਰੀ ਵੀ ਗਈ, ਸਿਰਫ ਬਚਿਆ ਤਾਂ ਪਛਤਾਵਾ। ਦੋਸਤੋ, ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਕਦੇ ਵੀ ਆਪਣੀ ਤਾਕਤ, ਜਵਾਨੀ ਜਾਂ ਕੁਰਸੀ ਦੇ ਨਸ਼ੇ ਵਿੱਚ ਕਿਸੇ ਬਜ਼ੁਰਗ ਦਾ ਅਪਮਾਨ ਨਾ ਕਰੋ। ਸੜਕ ਤੇ ਚੱਲਦਾ ਹਰ ਸਧਾਰਨ ਇਨਸਾਨ ਕਿਸੇ ਦਾ ਪਿਤਾ, ਕਿਸੇ ਦਾ ਪੁੱਤ ਜਾਂ ਕਿਸੇ ਦਾ ਹੀਰੋ ਹੋ ਸਕਦਾ ਹੈ। ਅਸਲੀ ਤਾਕਤ ਡੰਡੇ ਵਿੱਚ ਨਹੀਂ, ਵਿਹਾਰ ਵਿੱਚ ਹੁੰਦੀ ਹੈ। ਜੇਕਰ ਡੀਸੀ ਬਿਕਰਮਜੀਤ ਸਿੰਘ ਚਾਹੁੰਦੇ ਤਾਂ ਥਾਣੇ ਵਿੱਚ ਜਾ ਕੇ ਸਿਪਾਹੀ ਨੂੰ ਕੁੱਟ ਸਕਦੇ ਸੀ, ਪਰ ਉਹਨਾਂ ਨੇ ਕਾਨੂੰਨ ਅਤੇ ਮਰਿਆਦਾ ਦਾ ਰਸਤਾ ਚੁਣਿਆ। ਇਹੀ ਫਰਕ ਹੈ ਇੱਕ ਅਫਸਰ, ਇੱਕ ਹੰਕਾਰੀ ਦੇ ਵਿੱਚ। ਇਸ ਛੱਬੀ ਜਨਵਰੀ ਤੇ ਆਓ ਅਸੀਂ ਵੀ ਪ੍ਰਣ ਕਰੀਏ ਕਿ ਅਸੀਂ ਦੇਸ਼ ਦੇ ਝੰਡੇ ਦੇ ਨਾਲ-ਨਾਲ ਦੇਸ਼ ਦੇ ਬਜ਼ੁਰਗਾਂ ਦਾ ਵੀ ਸਤਿਕਾਰ ਕਰਾਂਗੇ, ਕਿਉਂਕਿ ਜਿਸ ਦੇਸ਼ ਦੇ ਵਿੱਚ ਬਜ਼ੁਰਗ ਰੁਲਦੇ ਹਨ, ਉਹ ਦੇਸ਼ ਕਦੇ ਤਰੱਕੀ ਨਹੀਂ ਕਰ ਸਕਦਾ। ਜੇ ਤੁਹਾਨੂੰ ਇਸ ਪੁੱਤ ਦਾ ਫਰਜ਼, ਇਸ ਪਿਓ ਦਾ ਸਬਰ ਚੰਗਾ ਲੱਗਾ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਹਰ ਵਰਦੀ ਵਾਲੇ ਤੱਕ ਇਹ ਸੁਨੇਹਾ ਪਹੁੰਚੇ ਕਿ ਹੰਕਾਰ ਦਾ ਸਿਰ ਹਮੇਸ਼ਾ ਨੀਵਾਂ ਹੁੰਦਾ ਹੈ। ਜੈ ਹਿੰਦ, ਜੈ ਜਵਾਨ, ਜੈ ਕਿਸਾਨ।